ਸਾਡਾ ਤੇ ਬਾਬਾ ਬਹੁਤ ਧਨੀ ਹੈ, ਜਾਂ ਜਿਹਨੂੰ ਮੈਂ ਪੂਜਦਾ ਉਹ ਬਹੁਤ ਕਰਨੀ ਵਾਲਾ ਹੈ, ਮੈਨੂੰ ਮੁਸੀਬਤਾਂ ਦੇ ਵਿੱਚੋਂ ਕੱਢਦਾ ਹੈ। ਤੇ ਕੱਲ੍ਹ ਮੈਂ ਇੱਕ ਵੀਡੀਓ ਦੇਖ ਰਿਹਾ ਸੀ, ਉਹਦੇ ਵਿੱਚ ਇੱਕ ਪਾਸਟਰ ਬੈਠਾ ਹੈ, ਨਾਮ ਦੇ ਉੱਤੇ ਡੁੱਬ ਚੱਲਿਆ ਸੀ ਤੇ ਉਹਨੂੰ ਗੁਰੂ ਕੇ ਖਾਲਸੇ ਨੇ ਬਚਾਇਆ। ਜਿਹੜੇ ਪਖੰਡ ਕਰਦੇ ਸਨ, ਹਾਲੇਲੂਇਆ ਕਰਦੇ ਸਨ, ਤੇ ਸਾਡੇ ਭੋਲੇ ਭਾਲੇ ਫਿਰ ਸਿੰਘ ਉੱਥੇ ਜਾ ਕੇ ਨੱਚਦੇ ਨੇ, ਕਈਆਂ ਨੂੰ ਕਰੰਟ ਲੱਗ ਜਾਂਦਾ ਜੀ। ਉਹ ਕਹਿੰਦੇ, ਦੇਖੋ ਸਾਡੇ ਬਾਬੇ ਨੇ ਕਿੰਨਿਆਂ ਨੂੰ ਮੁਸੀਬਤਾਂ ਦੇ ਵਿੱਚੋਂ ਕੱਢਿਆ, ਕਿੰਨਿਆਂ ਨੂੰ ਸੰਕਟਾਂ ਵਿੱਚੋਂ ਕੱਢਿਆ। ਉਹ ਤੇ ਹੁਣ ਬਾਬੇ ਤਾਂ ਪੰਜਾਬ ਵਿੱਚ ਬੜੇ ਨੇ, ਸਾਰੇ ਭੋਰਿਆਂ 'ਚ ਕਿਉਂ ਵੜ ਬੈਠੇ ਹੋ? ਤੁਸੀਂ ਤਾਂ ਗੁਰਬਾਣੀ ਨੂੰ ਮੰਤਰ ਬਣਾਤਾ ਸੀ, ਕਿੱਥੇ ਗਏ ਤੁਹਾਡੇ ਚੁਪਹਿਰੇ? ਕੋਈ ਦੋ ਚਾਰ ਚੁਪਹਿਰੇ ਕਰਕੇ ਹੁਣ ਪਾਣੀ ਜਿਹੜਾ ਹੈ ਕਰ ਦਿਓ, ਹੜ੍ਹ ਨੂੰ ਸ਼ਾਂਤ ਕਰ ਦਿਓ। ਇਹ ਤੇ ਬਾਣੀ ਮਹਾਂਪੁਰਖਨ ਕੀ ਸੀ, ਮੰਤਰ ਸੀ। ਗੁਰਬਾਣੀ ਜਿਹੜੀ ਹੈ ਉਹ ਜੀਵਨ ਜਿਉਣ ਦੀ ਜਾਚ ਹੈ, ਤੇ ਅਸੀਂ ਉਹਨੂੰ ਮੰਤਰ ਬਣਾ ਲਏ। ਹੁਣ ਬਾਬਿਆਂ ਨੂੰ ਆਖੋ ਕਿ ਸਾਨੂੰ ਇਸ ਮੁਸੀਬਤ ਤੋਂ ਬਚਾਓ, ਕੋਈ ਮਹਾਮੰਤਰਾਂ ਦੇ ਜਾਪ ਕਰੋ। ਕਈ ਪ੍ਰਕਾਰ ਦੇ ਮੰਤਰ ਬਾਬੇ ਦੇ ਦਿੰਦੇ ਸਨ, ਸ਼ਬਦਾਂ ਦਾ ਜਾਪ ਦੇ ਦਿੰਦੇ ਸਨ, ਇਹ ਮੁਸੀਬਤ ਵਿੱਚੋਂ ਤੁਹਾਨੂੰ ਕੱਢੇਗਾ। ਗੁਰੂ ਤਾਂ ਮੁਸੀਬਤ ਦੇ ਵਿੱਚੋਂ ਕੱਢਦਾ ਹੀ ਹੈ, ਗੁਰੂ ਬਾਂਹ ਫੜਦਾ ਹੈ। ਆਪ ਜੀਆਂ ਨੂੰ ਇੱਕ ਪੰਕਤੀ ਸੁਣਾ ਦਿਆਂ, ਕੰਡਾ ਪਾਏ ਨਾ ਗੱਡਈ। ਕਹਿੰਦੇ ਨੇ ਇੱਕ ਕੰਡਾ ਵੀ ਨਾ ਤੁਹਾਡੇ ਪੈਰ ਦੇ ਵਿੱਚ ਵੱਜਣ ਨਹੀਂ ਦਏਗਾ ਜੇ ਤੁਸੀਂ ਗੁਰੂ ਵਾਲੇ ਬਣ ਜਾਓ ਤਾਂ। ਜਿਸ ਸਤਿਗੁਰ ਰੱਖਣ ਹਾਰਾ ਹੈ। ਇਹ ਪੰਕਤੀ ਨੂੰ ਯਾਦ ਰੱਖਣਾ ਤੇ ਤੁਹਾਨੂੰ ਭਰੋਸਾ ਰਹੇਗਾ ਆਪਣੇ ਗੁਰੂ ਤੇ। ਸੋ ਸਤਿਗੁਰ ਪਿਆਰਾ ਮੇਰੇ ਨਾਲ ਹੈ, ਜਿੱਥੇ ਕਿਤੇ ਮੈਨੂੰ ਲਏ ਛਡਾਈ। ਤੇ ਪੰਕਤੀ ਜ਼ਰੂਰ ਯਾਦ ਕਰ ਲੈਣੀ, ਕੰਡਾ ਪਾਏ ਨਾ ਗੱਡਈ, ਜਿਸ ਸਤਿਗੁਰ ਰੱਖਣ ਹਾਰਾ ਹੈ। ਤਿੰਨਾਂ ਤਾਪਾਂ ਤੋਂ ਬਚਾਉਣ ਵਾਲਾ ਤੇਰਾ ਗੁਰੂ ਪਰਮੇਸ਼ਰ ਹੈ। ਤੂੰ ਆਪਣੇ ਗੁਰੂ ਦੇ ਚਰਨਾਂ ਵਿੱਚ ਅਰਦਾਸ ਕਰਿਆ ਕਰ, ਕਿਉਂਕਿ ਤੂੰ ਪਰਮ ਜੋਤ ਦਾ ਪੁਜਾਰੀ ਹੈ। ਕਿਸੇ ਵੀ ਮੜ੍ਹੀ ਮਸਾਣ ਨੇ, ਕਿਸੇ ਬਾਬੇ ਨੇ, ਜਿਨ੍ਹਾਂ ਦੀ ਕਿ ਭਰਮਾਰ ਹੋਈ ਪਈ ਹੈ, ਉਹ ਆਪ ਡੁੱਬੇ ਪਏ ਨੇ। ਆਪ ਹੁਣ ਬਾਜਾਂ ਮਾਰਦੇ ਨੇ ਕਿ ਜੀ ਸਾਨੂੰ ਬਚਾ ਲਓ। ਤੇ ਇਹਨਾਂ ਨੂੰ ਪੁੱਛੇ ਕੋਈ ਕਿ ਤੁਸੀਂ ਜੇ ਆਪ ਹੀ ਡੁੱਬ ਚੱਲੇ ਹੋ ਤੇ ਤੁਸੀਂ ਦੁਨੀਆ ਨੂੰ ਕੀ ਬਚਾਉਣਾ ਹੈ? ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਕਹਿੰਦੇ ਨੇ, ਗੁਰੂ ਉਹ ਹੈ ਆਪ ਤਰੇ ਤਾਰੇ ਗੁਰ।